ਗੋਲਡਨ ਗੇਟ ਤੋਂ ਸ਼੍ਰੀ ਹਰਿਮੰਦਰ ਸਾਹਿਬ ਤੱਕ ਸੜਕਾਂ ਦੀ ਸਫਾਈ, ਦਰਖਤਾਂ ਦੀ ਛੰਡਾਈ ਤੇ ਫੁੱਟਪਾਥਾਂ ਦੀ ਮੁਰੰਮਤ ਆਦਿ ਦੀ ਸੇਵਾ ਕੀਤੀ ਗਈ ਆਰੰਭ। ਗੁਰੂ ਨਗਰੀ ਦੇ ਸੁੰਦਰੀਕਰਨ ਲਈ ਸੰਤ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਵੱਲੋਂ ਆਰੰਭੀ ਗਈ ਵਿਸ਼ੇਸ਼ ਮੁਹਿੰਮ। ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਵੱਲੋਂ ਪਹਿਲਾ ਹੀ ਸ਼੍ਰੀ ਦਰਬਾਰ ਸਾਹਿਬ ਤੇ ਸ਼ਹੀਦਾ ਸਾਹਿਬ ਦੇ ਚੌਗੇ ਦੇ ਚ ਰੋਜ਼ਾਨਾ ਕੀਤੀ ਜਾ ਰਹੀ ਸਫਾਈ ਦੀ ਸੇਵਾ। ਤਾਰਾ ਵਾਲੇ ਪੁਲ ਤੋਂ ਤਰਨਤਾਰਨ ਰੋਡ ਤੱਕ ਨਹਿਰ ਕਿਨਾਰੇ ਬਣਾਈ ਗਈ ਹੈ ਅਤੀ ਸੁੰਦਰ ਸੈਰਗਾ ਕਾਰ ਸੇਵਾ ਸੰਪਰਦਾ ਪੂਰੀ ਵਾਲੇ ਦੇ ਉਪਰਾਲਿਆਂ ਦੀ ਵਿਧਾਇਕਾਂ ਵੱਲੋਂ ਕੀਤੀ ਗਈ ਭਰਪੂਰ ਸਲਾਹਾਂਗਾ ਬਾਬਾ ਕਸ਼ਮੀਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਸਫਾਈ ਰੱਖਣ ਤੇ ਕੂਟੀਆਂ ਦੀ ਸਾਮ ਸੰਭਾਲ ਲਈ ਸਹਿਯੋਗ ਦੀ ਕੀਤੀ ਅਪੀਲ ਇੱਥੇ ਮੁੱਦੇ ਨੇ ਜੋ-ਜੋ ਪ੍ਰੋਬਲਮੈਟਿਕ ਏਰੀਆਜ਼ ਨੇ ਉਹ ਸਾਰੇ ਨਾਲ-ਨਾਲ ਐਡਰੈਸ ਹੋਣਗੇ ਹਰ ਛੋਟੀ ਤੋਂ ਛੋਟੋਟੀ ਚੀਜ਼ ਜਿਵੇਂ ਜੇ ਫੁੱਟਪਾਥ ਵੀ ਪੇਂਟ ਹੋਣ ਵਾਲੀ ਹੈ ਉਹ ਵੀ ਨਾਲ ਹੋਏਗੀ ਭਲੇ ਇੱਕ ਵੈਕਿਊਮ ਕਲੀਨਰ ਵਾਂਗੂ ਆਪਾਂ ਚੱਲਾਂਗੇ ਪੂਰੀ ਅਪਰੋਚ ਲੈਂਦੇ ਹੋਏ ਪੂਰਾ ਇਹਨੂੰ ਸਾਫ਼ ਸਫਾਈ ਸੁੰਦਰਤਾ ਤੇ ਇਹਨੂੰ ਇੱਕ ਵਧੀਆ ਫੇਰ ਉਸ ਤੋਂ ਬਾਅਦ ਇਹਨੂੰ ਅੱਗੇ ਨੂੰ ਪਾਵੇਂ ਅਸੀਂ ਰੋਜ਼ 500 ਮੀਟਰ ਕਰੀਏ 200 ਮੀਟਰ ਕਰੀਏ ਉਹ ਸਾਡਾ ਨਹੀਂ ਹੈ ਫੋਕਸ ਸਾਡਾ ਫੋਕਸ ਇਹ ਹੈ ਕਿ ਜਿੰਨਾ ਕਰ ਰਹੇ ਅਸੀਂ ਉਨੂੰ ਸੈਚੂਰੇਟ ਕਰਦੇ ਹੋਏ ਅੱਗੇ ਨੂੰ ਜਾਈਏ। ਠੀਕ ਤਾਂ ਸਰ ਪਹਿਲੇ ਸ਼ੁਰੂਆਤ ਤੋਂ ਜਿੰਨੀ ਬਾਅਦ ਫੇਰ ਗੰਦ ਪੈ ਜਾਂਦਾ। ਦੇਖੋ ਮ्युनਿਸਪਲ ਕਾਰਪੋਰੇਸ਼ਨ ਦਾ ਮੈਮ ਦਾ ਬਾਬਾ ਜੀ ਅੱਜ ਆਪਾਂ ਇੱਥੇ ਕਿਉਂ ਇਕੱਠੇ ਹੋਏ ਆਂ? ਇੱਥੇ ਆਪਾਂ ਇਸ ਲਈ ਇਕੱਠੇ ਹੋਏ ਆਂ ਕਿ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਸ਼ਹਿਰ ਵਾਸੀ ਸਾਡੇ ਨਾਲ ਰਹਿਣ। ਜਦ ਤੱਕ ਇਹ ਡਰਾਈਵ ਇੱਕ ਸਰਕਾਰੀ ਦਫ਼ਤਰ, ਇੱਕ ਸਰਕਾਰੀ ਇੱਕ ਕੋਈ ਸੰਸਥਾ ਜਾਂ ਐਮਐਲਏ ਮੈਡਮ ਤੱਕ ਸੀਮਿਤ ਰਹਿ ਜਾਂਦੀ ਹੈ। ਤੁਹਾਡੀ ਗੱਲ ਬਿਲਕੁਲ ਠੀਕ ਹੈ ਉਹ ਬੜੀ ਕਾਮਯਾਬੀ ਹੋ ਸਕਦੇ। ਬਟ ਇਹਨੂੰ ਇੱਕ ਤਿਹਾਰ, ਇਹਨੂੰ ਇੱਕ ਇਸ ਤਰੀਕੇ ਨਾਲ ਮਨਾਇਆ ਜਾਵੇ ਕਿ ਤੁਹਾਡਾ ਸ਼ਹਿਰ ਅਸੀਂ ਇਹਨੂੰ ਸਾ ਸਾਨੂੰ ਬਿਸ਼ੱਕ ਸਾਰੀਆਂ ਜੜੀਆਂ ਵੈਲਫੇਅਰ ਐਸੋਸੀਏਸ਼ਨਜ਼ ਜਾਂ ਜਿਹੜੇ ਐਨ ਜੀਓਜ਼ ਆ ਉਹ ਸਾਨੂੰ ਅਪਰੋਚ ਕਰਨ ਸਾਡੇ ਨਾਲ ਦਿਨ ਫਿਕਸ ਕਰ ਲੈਣ ਕਿ ਅਸੀਂ ਅੱਜ ਇਸ ਏਰੀਆ ਨੂੰ ਆਪਣਾ ਸੈਚੂਰੇਟ ਕਰਨਾ ਚਾਹੁੰਦੇ ਹਾਂ ਅਸੀਂ ਉਹਨਾਂ ਨੂੰ ਮਸ਼ੀਨਰੀ ਦੀ ਬੈਕਪੋਰਟ ਬੈਕਐਂਡ سپورਟ ਅਸੀਂ ਉਹਨਾਂ ਨੂੰ ਆਪਣਾ ਸਟਾਫ ਸਾਰਾ ਪ੍ਰੋਵਾਈਡ ਕਰਾਂਗੇ ਤਾਂ ਕਿ ਆਪਣਾ ਏਰੀਆ ਉਹਨੂੰ ਨਾਲ-ਨਾਲ ਉਹ ਸਾਫ਼ ਕਰੀ ਜਾਣ ਰੈਗੂਲਰ ਬੇਸਿਸ ਤੇ ਮਤਲਬ ਇਹ ਕਪਾ ਇਹ ਸਿਟੀਜ਼ਨ ਮੂਵਮੈਂਟ ਬਣਾਉਣਾ ਚਾਹੁੰਦੇ ਆ ਰਾਦਰ than ਇੱਕ ਸਰਕਾਰੀ ਜਾਂ ਸੰਸਥਾ ਦਾ ਮੂਵਮੈਂਟ ਠੀਕ ਟਿਕਨ ਬਾਬਾ ਜੀ ਨਹੀਂ ਨਹੀਂ ਮੇਰੇ ਕਹਿੰਦਾ ਭਾਗ ਕਰਕੇ ਇੱਕ ਰੋਡ ਤਾਂ ਵਾਜੋ ਜੇ ਬਿਊਟੀਫਿਕੇਸ਼ਨ ਕਰਨਾ ਤੇ ਉਹਦੇ ਚ ਗੱਲਾਂ ਤਿੰਨ ਸਾਈਡਾਂ ਤੇ ਦੋ ਫੁੱਟਪਾਥ ਹੁੰਦੇ ਨੇ ਤੇ ਵਿਚ ਉਹਦੇ ਡਿਵਾਈਡਰ ਹੁੰਦਾ ਫੁੱਟਪਾਥ ਸੋਹਣੇ ਬਣਾਏ ਜਾਣ ਤੇ ਵਿਚਲਾ ਜਿਹੜਾ ਡਿਵਾਈਡਰ ਹੈ ਉਹਨੂੰ ਵਧੀਆ ਬਣਾ ਕੇ ਤੇ ਉਹਦੇ ਤੇ ਹੀ ਪਲਾਂਟੇਸ਼ਨ ਕਰ ਦਿੰਨੇ ਆ ਉਹਨੂੰ ਹੋਰ ਸੁੰਦਰ ਕਰਨਾ ਹੈ ਤੇ ਜਿਹੜੇ ਜਿਹੜੇ ਫੁੱਟਪਾਥ ਨੇ ਉਹਨਾਂ ਤੇ ਕਿਤੇ ਬੈਂਚ ਲਾਏ ਜਾਣ ਕਿਤੇ ਉਹਨਾਂ ਤੇ ਜਿਹੜੀਆਂ ਲਾਈਟ ਪੋਲ ਹੁੰਦੇ ਨੇ ਉਹ ਸੋਹਣੀਆਂ ਲਾ ਦਿੱਤੀਆਂ ਜਾਣ ਤੇ ਇੱਕ ਸੜਕ ਜਿਹੜੀ ਆ ਬਣ ਜਾਂਦੀ ਆ ਔਰ ਸੜਕ ਦਾ ਬਹੁਤਾ ਵੱਡਾ ਕੋਈ ਕੰਮ ਨਹੀਂ ਹੁੰਦਾ ਅੱਛਾ ਬਾਬਾ ਜੀ ਕਿੰਨੇ ਸੇਵਾਦਾਰ ਲਾਏਗੇ ਤੁਹਾਡੇ ਵੱਲੋਂ ਜੀ ਮੇਰੇ ਵੱਲੋਂ ਨਹੀਂ ਕਿ ਸਾਰੇ ਇਹਨਾਂ ਵੱਲੋਂ ਹੀ ਲਾਏ ਗਏ ਨੇ ਨਹੀਂ ਨਹੀਂ ਪਰ ਫਿਰ ਵੀ ਕੀ ਕੀ ਉਪਰਾਲੇ ਕੀ ਕਿਤੇ ਅਸੀਂ ਸਾਰੇ ਜਾਣੇ ਰੜਕੇ ਹੀ ਲੱਗੇ ਹੋਏ ਨੇ ਕਿੱਥੋਂ ਕਿੱਥੋਂ ਦੀ ਕਿੱਥੋਂ ਦੱਕਣ ਜਾਏਗਾ ਕੋਈ ਇੱਕ ਇਹਦਾ ਕੋਈ ਸੀਮਾ ਨਹੀਂ ਸਾਰਾ ਸ਼ਹਿਰ ਹੀ ਸਾਫ਼ ਕਰਨਾ ਹੈ ਅੱਛਾ ਜੀ ਤੁਹਾਡੇ ਵੱਲੋਂ ਪਹਿਲੇ ਵੀ ਬੜੇ ਉਪਰਾਲੇ ਬਾਬਾ ਜੀ ਤੁਹਾਡੇ ਵੱਲੋਂ ਪਹਿਲੇ ਵੀ ਉਪਰਾਲੇ ਕੀਤੇ ਜਾਂਦੇ ਨੇ। ਨਹੀਂ ਸਾਡੇ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਅਸੀਂ ਸਾਰੇ ਮਿਲ ਕੇ ਕਰਦੇ ਹਾਂ। ਜੀ। ਨਹੀਂ ਥੋੜਾ ਜਿਹਾ ਦੱਸ ਦਿਓ ਕੀ ਕੀ ਲੋਕਾਂ ਨੂੰ ਕੀ ਅਪੀਲ ਹੈ ਕਿ ਕੀ ਕਰਨ ਲੋਕ। ਸਾਰੇ ਲੋਕ ਚੰਗੇ ਨੇ ਪਰ ਫਿਰ ਵੀ ਸਫਾਈ ਦੇ ਵਿੱਚ ਰਹਿਣਾ ਸਾਰੇ ਸਿੱਖਣ। ਆਪਣੇ ਆਲੇ ਦੁਆਲੇ ਨੂੰ ਜਿਸ ਤਰ੍ਹਾਂ ਘਰ ਨੂੰ ਸਾਫ਼ ਰੱਖਣਾ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ। ਹਾਂ ਜੀ। ਤੇ ਮੈਂ ਰੇੜੀ ਵਾਲੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਸ਼ਾਮ ਨੂੰ ਜਦੋਂ ਰੇੜੀਆਂ ਲੈ ਕੇ ਜਾਂਦੇ ਨੇ ਆਪਣੀ ਰੇੜੀ ਦੀ ਸਫਾਈ ਕਰਕੇ ਸੁਲਤਾਨਪੁਰ ਰੋਡ ਤੋਂ ਸ਼ੁਰੂ ਨੇ ਆਣਾ ਤੇ ਸਾਰਾ ਰੇੜੀਆਂ ਨਾਲ ਭਰਿਆਂ ਦਾ ਠੀਕ ਹੈ ਉਹਨਾਂ ਦੀ ਰੋਜ਼ੀ ਰੋਟੀ ਦਾ ਕੰਮ ਹੋਏਗਾ ਤੇ ਸੇਹੀ ਜਾਣਦੇ ਨੇ ਸਾਡੇ ਪਰ ਉਹਨਾਂ ਨੂੰ ਰੇੜੀ ਖੜਨ ਲੱਗਿਆ ਮੁੜ ਕੇ ਆਪਣੀ ਸਫਾਈ ਕਰਕੇ ਇੱਕ ਪੇਟੀ ਦੇ ਵਿੱਚ ਉਹ ਜੋ ਪਰਾਲੀ ਕੱਢਦੇ ਆ ਤੇ ਉਹ ਵੀ ਉੱਥੇ ਸੁੱਟ ਦਿੰਦੇ ਆ ਜੇ ਉਹਦੇ ਵਿੱਚ ਅਖਬਾਰ ਪਿਆ ਹੁੰਦਾ ਤੇ ਉਹ ਵੀ ਉੱਥੇ ਸੁੱਟ ਜਾਂਦੇ ਆ ਜੇ ਉਹ ਜੂਸ ਵਾਲਾ ਆਪਣਾ ਸੰਤਰਾ ਮਸੰਮੀ ਛਿਲਦੇ ਆ ਜੋਦੇ ਵੀ ਢੇਰ ਲਾ ਕੇ ਉਸ ਤੇ ਚੱਲ ਜਾਂਦੇ ਆ ਚਿੱਕੜ ਵੀ ਉਸ ਤੇ ਕਰਕੇ ਚਲੇ ਜਾਂਦੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਇਹਦਾ ਧਿਆਨ ਰੱਖਣਾ ਮੇਰੀਆਂ ਗੱਲਾਂ ਇਹਦੀਆਂ ਇਹਨੇ ਬਹੁਤੀਆਂ ਨਹੀਂ ਹੈਗੀਆਂ ਬਾਕੀ ਸਹੀ ਪਈ ਸਰਕਾਰ ਦਾ ਕਰ ਦੇਣੀ ਸਾਡੀ ਟੀਮ ਦੇ ਘਾਟ ਕਰਕੇ ਕੁਝ ਕਮੀ ਆ ਸਕਦੀ ਹੈ ਪਰ ਇਹਨਾਂ ਦੀ ਬਹੁਤ ਡੈਡੀਕੇਟਿਡ ਟੀਮ ਹੈ ਸੋ ਇਹਨਾਂ ਦਾ ਜਿਹੜਾ ਕੰਟ੍ਰਿਬਿਊਸ਼ਨ ਹੈਗਾ ਇਹ ਇਹ ਅਸੀਂ ਕਦੇ ਵੀ ਉਹਦਾ ਜਿਹਨੂੰ ਕੋ ਨਾ ਥੈਂਕਸ ਇਨਫ ਨਹੀਂ ਹੋ ਸਕਦਾ ਸੋ ਅੱਜ ਅਸੀਂ ਫਿਰ ਤੋਂ ਇੱਥੇ ਆਏ ਆ ਇੱਕ ਵਾਰ ਇੱਥੇ ਫਿਰ ਕਲੀਨਲੀਨੈਸ ਡਰਾਈਵ ਵੀ ਚੱਲ ਰਹੀ ਹੈ ਔਰ ਇੱਕ ਕਲੀਨਲੀਨੈਸ ਡਰਾਈਵ ਨਹੀਂ ਹੈ ਅਗਰ ਇਥੇ ਰਸਤੇ 'ਚ ਹਾਰਟੀਕਲਚਰ ਡਿਪਾਰਟਮੈਂਟ ਮਤਲਬ ਮੇਰਾ ਕਹਿਣ ਦਾ ਕਿ ਹਰ ਡਿਪਾਰਟਮੈਂਟ ਜਿਹੜਾ ਹੈ ਉਹ ਸਾਡੇ ਨਾਲ ਇਸ ਡਰਾਈਵ ਦੇ ਵਿੱਚ ਸਹਿਯੋਗ ਕਰੇਗਾ ਜਿੱਥੇ ਕਿਤੇ ਸਾਨੂੰ ਲੱਗਦਾ ਹੈ ਸਿਵਲ ਡਿਪਾਰਟਮੈਂਟ ਦੀ ਲੋੜ ਹੈ ਕੋਈ ਮਲਬਾ ਪਿਆ ਹੈ ਕੋਈ ਹਾਰਟੀਕਲਚਰ ਦਾ ਕੰਮ ਹੈ ਇਨ ਫੈਕਟ ਕੋਈ ਇਨਕ੍ਰੋਚਮੈਂਟ ਵੀ ਅਗਰ ਹੋਏਗੀ ਤਾਂ ਉਹਨਾਂ ਨੂੰ ਚਾਹੀਏ ਨੋਟਿਸ ਦੇ ਕੇ ਜਾਂ ਉਹਨਾਂ ਨੂੰ ਉੱਥੋਂ ਕਲੀਅਰ ਕਰਾਣ ਲਈ ਹੋ ਸਕਦਾ ਹੈ ਕਮਿਸ਼ਨਰ ਨੇ ਪਹਿਲਾਂ ਕਹਿ ਦਿੱਤਾ ਹੋਏ ਸੋ ਇੱਕ ਬਹੁਤ ਐਕਸਟੈਂਸਿਵ ਡਰਾਈਵ ਹੈ ਜਿਹੜੀ ਅੱਜ ਅਸੀਂ ਇੱਥੋਂ ਸਟਾਰਟ ਕਰ ਰਹੇ ਹਾਂ ਬਟ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਸਨੇਹਾ ਇਹ ਸਾਡੀ ਇਹ ਡਰਾਈਵ ਇਨਕੰਪਲੀਟ ਰਹੇਗੀ ਜਦ ਤੱਕ ਸਾਨੂੰ ਇਸ ਦੇ ਵਿੱਚ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ ਕਿਉਂਕਿ ਇਵੈਂਚੁਅਲੀ ਅਸੀਂ ਇੱਕ ਵਾਰ ਸਾਫ਼ ਕਰਾਵਾਂਗੇ ਦੋ ਵਾਰ ਕਰਾਵਾਂਗੇ ਲੋਕਾਂ ਨੂੰ ਇਹਦੇ ਵਿੱਚ ਸਾਡੇ ਨਾਲ ਆਉਣਾ ਪਏਗਾ ਕਿੱਥੋਂ ਦੀ ਕਿੱਥੋਂ ਤੱਕ ਚੱਲੇਗੀ ਜੀ ਇਹ ਆ ਦੇਖੋ ਇਹ ਇੱਥੋਂ ਸਟਾਰਟ ਹੋ ਕੇ ਟਿਲ ਦਾ ਗੋਲਡਨ ਟੈਂਪਲ ਅੱਛਾ ਠੀਕ ਹੈ ਨਾ ਜਿਹੜੀ ਰੋਡ ਵਿੱਚ ਲੀਡਸ ਟੁਵਰਡਸ ਦਾ ਗੋਲਡਨ ਟੈਂਪਲ ਇੱਥੋਂ ਲੈ ਕੇ ਉਹ ਸਾਰਾ ਉੱਥੇ ਤੱਕ ਦਾ ਜਿਹੜਾ ਰਸਤਾ ਹੈਗਾ ਉਹਨੂੰ ਅਸੀਂ ਸਾਰਾ ਕਲੀਨ ਕਰਾਵਾਂਗੇ